ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ subscribe ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ, ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਕਰਦੇ ਹਾਂ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਭੈਣ ਬਲਜੀਤ ਕੌਰ ਵੱਲੋਂ, ਜਿਹੜੇ ਕਿ ਬੇਲਗਾਮ 'ਚ ਰਹਿੰਦੇ ਆ, ਤੇ ਉਹਨਾਂ ਨੇ ਕਮੈਂਟ ਕਰਕੇ ਕਿਹਾ ਕਿ ਭੈਣ, ਮੈਂ ਤੁਹਾਡੇ ਦੱਸੇ ਹੋਏ ਸਾਰੇ ਟਿਪਸ ਜਿਹੜੇ ਫੋਲੋ ਕਰਦੀ ਆ ਤੇ ਮੈਨੂੰ ਤੁਸੀਂ ਬਹੁਤ ਪਿਆਰੇ ਲੱਗਦੇ ਆ। ਭੈਣੇ, ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ, ਤੇ ਤੁਸੀਂ ਹਮੇਸ਼ਾ ਟਿਪਸ ਨੂੰ ਫੋਲੋ ਵੀ ਕਰਿਓ ਤੇ ਬਹੁਤ ਚੰਗੀ ਗੱਲ ਆ। ਤੇ ਬਹੁਤ ਜਲਦ ਤੁਸੀਂ ਜਿਹੜੇ ਆ ਬਹੁਤ ਜਿਹੜੀ ਆਪਣੇ ਆਪ ਵਿੱਚ ਬਦਲਾਅ ਵੀ ਦੇਖੋਗੇ। ਬਾਕੀ ਹੋਰ ਵੀ ਭੈਣ ਭਰਾਵਾਂ ਦੇ ਬਹੁਤ ਕਮੈਂਟ ਆਉਂਦੇ ਆ, ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ, ਬੜੀਆਂ ਭੈਣਾਂ ਆਪਣੀਆਂ ਕਮੈਂਟ ਦੇ ਵਿੱਚ ਆਪਣੇ ਜਿਹੜੇ ਆ ਜੋ ਵੀ ਉਹਨਾਂ ਦੀ ਮੁਸ਼ਕਿਲ ਹੁੰਦੀ ਉਹ ਦੱਸਦੀਆਂ ਵਾ। ਕੋਈ ਭੈਣ ਕਹਿੰਦੀ ਕਿ ਸਾਡੇ ਵਾਲਾਂ ਦੀ ਗਰੋਥ ਨਹੀਂ ਵਧਣ ਦੀ, ਵਾਲ ਬਹੁਤ ਝੜਨ ਦੇ। ਤੇ ਭੈਣੇ, ਮੈਂ ਅੱਗੇ ਵੀ ਨਾ ਇੱਕ ਵੀਡੀਓ ਪਾਈਆਂ ਵਾ ਵਾਲਾਂ ਵਾਸਤੇ, ਵਾਲਾਂ ਦੀ ਗਰੋਥ ਵਾਸਤੇ। ਬਾਕੀ ਫਿਰ ਤੋਂ ਵੀਡੀਓ ਬਣਾ ਦਾਂਗੇ ਤੁਹਾਡੇ ਲਈ, ਕੋਈ ਗੱਲ ਨਹੀਂ ਆ। ਤੇ ਅੱਜ ਵੀ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਸਕਿਨ ਦੇ ਅਕੋਰਡਿੰਗ ਹੀ ਲੈ ਕੇ ਆਏ ਆ। ਹੁਣ ਸਿਆਲ ਦਾ ਟਾਈਮ ਆ ਤੇ ਸਿਆਲ ਦੇ ਵਿੱਚ ਜਿਹੜੀਆਂ ਚੀਜ਼ਾਂ ਮਿਲਦੀਆਂ ਨਾ ਮੌਸਮ ਦੇ ਨਾਲ, ਉਹ ਗਰਮੀਆਂ 'ਚ ਨਹੀਂ ਮਿਲਦੀਆਂ। ਸਿਆਲ ਦੇ ਵਿੱਚ ਹੁਣ ਚੁਕੰਦਰ ਬਾਜ਼ਾਰ ਵਿੱਚ ਬੜਾ ਵਾ, ਗਾਜਰ ਬਹੁਤ ਆ, ਟਮਾਟਰ ਬਹੁਤ ਆ, ਹਰੀਆਂ ਸਬਜ਼ੀਆਂ ਤੇ ਹੈਗੀਆਂ ਹੀ ਆ। ਇਹ ਜਿਹੜੇ ਹੁਣ ਦੇ ਟਮਾਟਰ ਤੇ ਜਿਹੜੇ ਗਰਮੀਆਂ ਦੇ ਟਮਾਟਰ, ਉਹਨਾਂ 'ਚ ਨਾ ਬੜਾ ਫਰਕ ਆ। ਉਹ ਹੁਣ ਟਮਾਟਰ ਜਿਹੜੇ ਹੁਣ ਦੇ ਨਾ ਬਹੁਤ ਸੋਹਣੇ ਪੱਕੇ ਹੁੰਦੇ ਲਾਲ ਲਾਲ, ਤੇ ਗਰਮੀਆਂ ਵਾਲੇ ਵਿਚਾਰੇ ਧੁੱਪ ਨਾਲ ਹੀ ਪੱਕ ਜਾਂਦੇ ਸਮੇਂ ਤੋਂ ਪਹਿਲਾਂ। ਬਾਕੀ ਚੁਕੰਦਰ ਆ ਗਿਆ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਬਾਜ਼ਾਰ ਦੇ ਵਿੱਚ ਚੁਕੰਦਰ ਆਇਆ, ਗਾਜਰ ਆਇਆ, ਤੇ ਕਿਸ ਤਰ੍ਹਾਂ ਤੁਸੀਂ ਦੇਖੋ ਫੇਸ ਤੇ ਲਗਾਉਣਾ ਵੀ ਜ਼ਰੂਰੀ ਆ ਤੇ ਨਾਲ ਦੇ ਨਾਲ ਸਾਡੇ ਅੰਦਰ ਜਾਣਾ ਵੀ ਬਹੁਤ ਜ਼ਰੂਰੀ ਆ। ਤੁਸੀਂ ਕੀ ਕਰਨਾ, ਤੁਸੀਂ ਲੈ ਲੈਣੀ ਆ ਅੱਧੀ ਗਾਜਰ ਲੈ ਲਓ ਤੇ ਛੋਟਾ ਜਿਹਾ ਚੁਕੰਦਰ ਲੈ ਲਓ, ਜਾਂ ਅੱਧਾ ਜੇ ਵੱਡਾ ਵਾ ਤੇ ਅੱਧਾ ਚੁਕੰਦਰ ਲੈ ਲਓ। ਦੋਵਾਂ ਨੂੰ ਕੱਟ ਕੇ ਥੋੜ੍ਹੇ ਜਿਹੇ ਰਫ ਜਿਹੇ ਟੁਕੜੇ, ਮੋਟੇ ਮੋਟੇ ਜਿਹੇ ਟੁਕੜੇ ਕੱਟ ਲਓ। ਕੱਟ ਕੇ ਇੱਕ ਗਲਾਸ ਪਾਣੀ ਦਾ ਲੈ ਲਓ, ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਉਹਨੂੰ ਉਬਾਲ ਲੈਣਾ ਵਾ। ਤੇ ਜਦੋਂ ਉਬਾਲਣ ਦਾ ਇਹ ਨਹੀਂ ਕਿ ਪਾਣੀ ਘਟੇ, ਪਾਣੀ ਭਾਵੇਂ ਇੱਕ ਗਲਾਸ ਹੀ ਤੁਹਾਡਾ ਰਹਿ ਜੇ, ਕੋਈ ਗੱਲ ਨਹੀਂ ਆ। ਥੋੜ੍ਹਾ ਉਹਨਾਂ ਨੂੰ ਬਹੁਤ ਜ਼ਿਆਦਾ ਪਕਾਉਣਾ ਨਹੀਂ ਆ, ਹਲਕੀਆਂ ਜਿਹੀਆਂ ਕਰੰਚੀ ਰੱਖਣੀਆਂ, ਥੋੜ੍ਹੀਆਂ ਕੱਚੀਆਂ। ਜਿੱਦਾਂ ਦੋ ਕੁ ਉਬਾਲੇ ਆ ਗਏ ਨਾ, ਤੇ ਉਹਦੇ ਵਿੱਚ ਤੁਸੀਂ ਜੇ ਤੇ ਤੁਸੀਂ ਚਿੱਟਾ ਲੂਣ ਖਾ ਲੈਂਦੇ ਆ, ਸਭ ਤੋਂ ਵਧੀਆ ਗੱਲ ਆ, ਨਹੀਂ ਖਾ ਸਕਦੇ ਤੇ ਕਾਲਾ ਲੂਣ ਪਾ ਲਓ ਥੋੜ੍ਹਾ ਜਿਹਾ ਵਿੱਚ, ਦੋ ਚਾਰ ਚੁਟਕੀਆਂ ਵਿੱਚ, ਦੋ ਕੁ ਚੁਟਕੀਆਂ ਕਾਲੀ ਘਰ ਦੀ ਪੀਸੀ ਹੋਈ ਕਾਲੀ ਮਿਰਚ ਪਾ ਲਓ। ਤੇ ਵਿੱਚ ਤੁਸੀਂ ਹੋਰ ਸਵਾਦ ਲਈ ਆਪਣਾ ਜਿਹੜਾ ਵਾ ਵਿੱਚ ਥੋੜ੍ਹਾ ਜਿਹਾ ਨਿੰਬੂ ਦੀਆਂ, ਜਿੱਦਾਂ ਕਿ ਅੱਧਾ ਕੁ ਨਿੰਬੂ ਜਿਹੜਾ ਜਾਂ ਚੌਥਾਈ ਹਿੱਸਾ ਹੁੰਦਾ, ਅੱਧਾ ਤੇ ਬਹੁਤ ਜ਼ਿਆਦਾ ਹੋ ਜਾਂਦਾ, ਚੌਥਾਈ ਹਿੱਸਾ ਦੇ ਵਿੱਚ ਨਿੰਬੂ ਨਿਚੋੜ ਲਓ। ਤੇ ਤੁਸੀਂ ਇਹਨੂੰ 15 ਦਿਨ ਲੈ ਕੇ ਵੇਖਿਓ, ਕਿਸੇ ਵੀ ਟਾਈਮ ਲੈ ਲਓ ਦਿਨ ਦੇ ਵਿੱਚ, ਜਦੋਂ ਵੀ ਤੁਹਾਨੂੰ ਟਾਈਮ ਮਿਲਦਾ, ਜਦੋਂ ਵੀ ਤੁਹਾਡਾ ਮਨ ਕਰਦਾ, ਜਦੋਂ ਤੁਸੀਂ ਤੁਹਾਡੇ ਢਿੱਡ 'ਚ ਖਾਲੀ ਜਗ੍ਹਾ ਹੁੰਦੀ ਆ, ਕਿਸੇ ਵੀ ਟਾਈਮ ਲੈ ਸਕਦੇ, ਟਾਈਮ ਕੋਈ ਜ਼ਰੂਰੀ ਨਹੀਂ ਹੁੰਦਾ ਵਾ। ਤੁਸੀਂ 15 ਦਿਨ ਇਹਦਾ ਇਸਤੇਮਾਲ ਕਰਕੇ ਦੇਖੋ ਕਿ ਤੁਹਾਨੂੰ ਇਹਦਾ ਕਿੰਨਾ ਚੰਗਾ ਤੇ ਕਿੰਨਾ ਵਧੀਆ ਰਿਜ਼ਲਟ ਮਿਲਦਾ। ਇਹਦੇ ਨਾਲ ਨਾਲ ਤੁਹਾਡਾ ਜਿਹੜਾ ਅੰਦਰ ਵੀ ਜਿਹੜਾ ਵਾ, ਜਿਹੜਾ ਸਾਡਾ ਅੰਦਰ ਸਿਸਟਮ ਆ, ਉਹ ਬਿਲਕੁਲ ਜਿਹੜਾ ਸਹੀ ਹੋ ਜਾਂਦਾ ਵਾ ਔਰ ਅੰਦਰੋਂ ਦੀ ਅਸੀਂ ਜਿਹੜੇ ਆ ਨਾ, ਜਿਹਨੂੰ ਬੋਲਦੇ ਨਾ ਗਲੋਇੰਗ ਹੁੰਦੇ ਆ, ਕਿਉਂਕਿ ਸਾਡਾ ਅੰਦਰ ਅਗਰ ਸਾਰਾ ਸਿਸਟਮ ਠੀਕ ਆ, ਸਾਡਾ ਮੈਦਾ ਠੀਕ ਆ, ਸਾਰਾ ਸਿਸਟਮ ਠੀਕ ਆ, ਤੇ ਸਮਝੋ ਕਿ ਸਾਡੇ ਚਿਹਰੇ ਤੇ ਗਲੋ ਜਿਹੜਾ ਵਾ ਨਾ, ਅਸੀਂ ਬਾਹਰੋਂ ਦੀ ਕੁਝ ਲਗਾਵਾਂਗੇ ਤੇ ਜਲਦੀ ਨਾ ਆ ਜਾਊਗਾ। ਇਹਨੂੰ ਤੁਸੀਂ ਆਪਣੇ ਚਿਹਰੇ ਤੇ ਵੀ ਲਗਾ ਸਕਦੇ ਆ। ਤੁਸੀਂ ਚੁਕੰਦਰ ਦਾ ਰਸ ਕੱਢ ਲਓ ਵਿੱਚ ਜਿਹੜਾ ਵਾ, ਜਿਹੜਾ ਕਿ ਮੈਂ ਅੱਜ ਲਗਾਉਣ ਹੀ ਲੱਗੀ ਸੀ ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਇੱਧਰ ਮੈਂ ਚੁਕੰਦਰ ਦਾ ਰਸ ਜਿਹੜਾ ਕੱਢਿਆ, ਇੱਕ ਚਮਚਾ ਵਾ, ਬਹੁਤ ਵਾ ਇੱਕ ਚਮਚਾ ਇੱਕ ਚਿਹਰੇ ਵਾਸਤੇ, ਤੇ ਕਿਉਂਕਿ ਜ਼ਿਆਦਾ ਵੇਸਟ ਨਹੀਂ ਕਰਨਾ ਚਾਹੀਦਾ। ਇੱਧਰ ਟਮਾਟਰ ਲੈ ਲਿਆ ਵਾ ਆਪਾਂ ਟਮਾਟਰ, ਤੇ ਆਪਾਂ ਇੱਥੇ ਟਮਾਟਰ ਦਾ ਜਿਹੜਾ ਪਲਕ ਪਾ ਲੈਣਾ ਵਾ, ਠੀਕ ਹੈ। ਪੂਰਾ ਜਿੰਨਾ ਵੀ ਇਹਦੇ ਵਿੱਚ ਰਸ ਹੈ ਆਪਾਂ ਸਾਰਾ ਕੱਢ ਲੈਣਾ ਇਹਦੇ ਵਿੱਚ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੀਸਰੀ ਚੀਜ਼ ਕਿਹੜੀ ਮਿਕਸ ਕਰ ਲੈਣੀ ਆ, ਜ਼ਿਆਦਾ ਨਹੀਂ ਕਰਨੀ ਆ, ਬਸ ਆ ਛੋਟਾ ਚਮਚਾ ਜਿਹੜਾ ਆਪਾਂ ਵੇਸਣ ਦਾ ਮਿਕਸ ਕਰ ਲੈਣਾ ਇਹਦੇ ਵਿੱਚ, ਠੀਕ ਹੈ। ਇਹਦੇ ਵਿੱਚ ਹੁਣ ਆਪਾਂ ਅੱਧਾ ਚਮਚਾ ਜਿਹੜਾ ਵਾ ਸੁੱਕਾ ਪਾਊਡਰ ਦੁੱਧ ਮਿਕਸ ਕਰਨਾ ਵਾ, ਠੀਕ ਹੈ। ਕਿਉਂਕਿ ਇਹ ਪਹਿਲਾਂ ਹੀ ਲਿਕਵਿਡ, ਇਸ ਕਰਕੇ ਆਪਾਂ ਇਹਦੇ ਵਿੱਚ ਸੁੱਕਾ ਪਾਊਡਰ ਦੁੱਧ ਮਿਕਸ ਕਰਾਂਗੇ, ਨਾ ਕਿ ਗਿੱਲਾ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਵੇਸਣ ਨੂੰ ਸਾਰੇ ਨੂੰ ਮਿਕਸ ਕਰ ਲੈਣਾ ਵਾ। ਇਹ ਬੜਾ ਹੀ ਵਧੀਆ ਜਿਹੜਾ ਨਾ ਚਿਹਰੇ ਤੇ ਪੈਕ ਬਣ ਜਾਂਦਾ ਵਾ। ਤੁਸੀਂ ਸਿਆਲ ਦੇ ਵਿੱਚ ਜਦੋਂ ਵੀ ਤੁਹਾਡਾ ਚਿਹਰਾ ਜਿਹੜਾ ਧੁੱਪ ਵਿੱਚ ਬਹਿ ਕੇ ਜਿਹੜਾ ਕਾਲਾ ਹੋ ਜਾਂਦਾ, ਕਾਲੇ ਕਾਲੇ ਦਾਗ ਪੈ ਜਾਂਦੇ ਆ, ਤੇ ਹੋਰ ਭੈਣਾਂ ਦੇ ਵੀ ਬੜੇ ਕਮੈਂਟ ਆਉਂਦੇ ਆ ਕਿ ਭੈਣੇ ਸਾਡੇ ਚਿਹਰੇ ਤੇ ਕਾਲੇ ਕਾਲੇ ਦਾਗ ਆ, ਹਨਾ, ਤੇ ਤੁਸੀਂ ਇਹਨੂੰ ਲਗਾਓ। ਇਹ ਬੜਾ ਵਧੀਆ ਨਾ ਇੱਕ ਮਾਸਕ ਬਣ ਕੇ ਤਿਆਰ ਹੋ ਜਾਂਦਾ। ਇਹਨੂੰ ਆਪਾਂ ਬਾਅਦ ਚ ਲਗਾਉਂਦੇ, ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦੀ ਆ ਕਿ ਜਿਹੜਾ ਮੈਂ ਤੁਹਾਨੂੰ ਹੁਣੇ ਹੀ ਪੀਣ ਵਾਸਤੇ ਦੱਸਿਆ ਸੀ ਕਿ ਤੁਸੀਂ ਇੱਕ ਡਰਿੰਕ ਬਣਾ ਲੈਣੀ ਆ, ਤੇ ਉਹ ਡਰਿੰਕ ਤੁਸੀਂ ਕਿਸ ਤਰ੍ਹਾਂ ਬਣਾਉਣੀ ਉਹ ਮੈਂ ਤੁਹਾਨੂੰ ਦੱਸਤੀ ਆ, ਤੇ ਬਣ ਕੇ ਕਿਹੋ ਜਿਹੀ ਹੋਣੀ ਤੇ ਫਿਰ ਆਪਾਂ ਇਹਦੇ ਵਿੱਚ ਕੀ ਪਾਉਣਾ ਵਾ ਇਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਆ।
ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਿਆ ਕਿ ਅੱਧੀ ਗਾਜਰ ਲੈ ਲੈਣੀ ਤੇ ਅੱਧਾ ਹੀ ਆਪਾਂ ਬੀਟ ਲੈ ਲੈਣਾ ਵਾ, ਤੇ ਇੱਕ ਫਰਾਈ ਪੈਨ ਲੈਣਾ ਤੇ ਇੱਕ ਗਲਾਸ ਪਾਣੀ ਦਾ ਆਪਾਂ ਵਿੱਚ ਪਾ ਲੈਣਾ ਤੇ ਆਪਾਂ ਇਹਨੂੰ ਕੀ ਕਰਨਾ ਵਾ, ਗੈਸ ਤੇ ਰੱਖ ਲੈਣਾ। ਉਸ ਤੋਂ ਪਹਿਲਾਂ ਆਪਾਂ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਾਂਗੇ, 2 ਚੁਟਕੀਆਂ ਘਰ ਦੀ ਪੀਸੀ ਹੋਈ ਕਾਲੀ ਮਿਰਚ, ਤੇ ਵਿੱਚ ਥੋੜ੍ਹਾ ਜਿਹਾ ਆਪਾਂ ਲੂਣ ਪਵਾ ਲਾਂਗੇ। ਜੇ ਤੁਸੀਂ ਲੂਣ ਚਿੱਟਾ ਖਾਂਦੇ ਆ ਤਾਂ ਠੀਕ ਹੈ, ਨਹੀਂ ਤੇ ਕਾਲਾ ਵੀ ਪਾ ਸਕਦੇ ਆ, ਕਿਉਂਕਿ ਬਹੁਤ ਜਣਿਆਂ ਨੂੰ ਬੀਪੀ ਦੀ ਸ਼ਿਕਾਇਤ ਹੁੰਦੀ ਤੇ ਚਿੱਟਾ ਲੂਣ ਨਹੀਂ ਖਾਂਦੇ ਜਾਂ ਘੱਟ ਖਾਂਦੇ ਆ।
ਇਸ ਤਰ੍ਹਾਂ ਦੀ ਡਰਿੰਕ ਬਣ ਜਾਂਦੀ ਆ,
ਤੇ ਇੱਧਰ ਆਪਣੇ ਉਬਾਲੇ ਆ ਗਏ 2 ਤੇ ਬਣ ਕੇ ਡਰਿੰਕ ਹੋ ਗਈ ਤਿਆਰ।
ਇਸ ਤਰ੍ਹਾਂ ਦੀ ਡਰਿੰਕ ਬਣ ਜਾਂਦੀ ਹੈ, ਠੀਕ ਹੈ। ਜ਼ਿਆਦਾ ਤੁਸੀਂ ਇਹਨੂੰ ਨਕਲ ਇੱਦਾਂ ਵਾ ਪਕਾਉਣਾ ਨਹੀਂਗਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਵਾ ਥੋੜ੍ਹਾ ਜਿਹਾ ਨਿੰਬੂ ਨਿਚੋੜ ਦਾਂਗੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਚੌਥਾਈ ਕੁ ਹਿੱਸਾ ਜਿਹੜਾ ਨਿੰਬੂ ਦਾ ਵਾ ਉਹ ਨਿਚੋੜ ਦੇਣਾ ਵਿੱਚ, ਜ਼ਿਆਦਾ ਨਹੀਂ।
ਠੀਕ ਹੈ, ਇੱਕ ਬੜੀ ਵਧੀਆ ਜਿਹੜੀ ਆ ਡਰਿੰਕ ਬਣ ਕੇ ਤਿਆਰ ਹੋ ਗਈ ਆ। ਤੁਸੀਂ ਕਦੋਂ ਵੀ ਕਿਸੇ ਵੀ ਟਾਈਮ ਇਹਨੂੰ ਲੈ ਸਕਦੇ ਆ, ਬਸ ਇੰਨਾ ਵਾ ਕਿ ਲਗਾਤਾਰ 15 ਦਿਨ ਲਓ, ਠੀਕ ਹੈ, ਨਾਗਾ ਨਾ ਪਾਇਓ। ਇਹਦੇ ਵਿੱਚ ਜਿਹੜਾ ਜੋ ਵੀ ਅੱਗੋਂ ਆ ਨਾਲ ਨਾਲ ਕਰੰਚੀ ਆਪਾਂ ਖਾ ਲੈਣਾ। ਦੇਖੋ ਤੁਹਾਡਾ 15 ਦਿਨਾਂ ਬਾਅਦ ਫੇਸ ਕਿੰਨਾ ਗਲੋ ਕਰਦਾ। ਇਹ ਹੁੰਦੀ ਅੰਦਰੋਂ ਸਾਫ਼, ਸਾਡਾ ਜਿਹੜਾ ਸਿਸਟਮ ਸੈੱਟ ਕਰਕੇ ਸਾਨੂੰ ਕੁਦਰਤੀ ਗਲੋ ਮਿਲਣਾ। ਹੁਣ ਆਪਾਂ ਜਿਹੜਾ ਪੈਕ ਬਣਾਇਆ ਵਾ, ਇਹਨੂੰ ਆਪਣੇ ਚਿਹਰੇ ਤੇ ਲਗਾ ਲਾਂਗੇ। ਜ਼ਿਆਦਾ ਚਿਰ ਨਹੀਂ, ਆਪਾਂ ਇਹਨੂੰ 15 ਕੁ ਮਿੰਟ ਰੱਖਣਾ ਵਾ, ਠੀਕ ਹੈ। ਇਹ ਵੀ ਤੁਸੀਂ ਭਾਵੇਂ ਰੋਜ਼ ਲਗਾ ਲਿਓ, ਕੋਈ ਇਹੋ ਜਿਹੀ ਜ਼ਰੂਰੀ ਗੱਲ ਨਹੀਂ ਆ ਕਿ ਇਹਨੂੰ ਇੱਦਾਂ ਨਹੀਂ ਲਾਉਣਾ, ਇੱਦਾਂ ਨਹੀਂ ਲਾਉਣਾ, ਕਿਉਂਕਿ ਇਹਦੇ ਵਿੱਚ ਆਪਾਂ ਕੁਛ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹੜੀ ਕਿ ਮਤਲਬ ਤੁਹਾਡੇ ਚਿਹਰੇ ਨੂੰ ਖਰਾਬ ਕਰੇ। ਜੋ ਵੀ ਪਾਇਆ ਆਪਾਂ, ਚੁਕੰਦਰ ਦਾ ਜੂਸ ਆ, ਟਮਾਟਰ ਦਾ ਪਲਪ ਆ, ਸੁੱਕਾ ਪਾਊਡਰ ਦੁੱਧ ਆ, ਵਿੱਚ ਵੇਸਣ ਆ, ਹਨਾ, ਇਹਨੇ ਤੁਹਾਡਾ ਚਿਹਰਾ ਨਿਖਾਰਨਾ ਹੀ ਆ। ਦੇਖੋ, ਇਸ ਤਰ੍ਹਾਂ ਲਗਾ ਲੈਣਾ। 15 ਮਿੰਟਾਂ ਦਾ ਤੁਸੀਂ ਇਹ ਵਾਲਾ ਪੈਕ ਬਣਾ ਕੇ ਲਗਾ ਲਿਓ ਤੇ ਡਰਿੰਕ ਬਣਾ ਕੇ 15 ਦਿਨ ਲਗਾਤਾਰ ਪੀ ਲਓ। ਤੁਸੀਂ ਆਪੇ ਖੁਦ ਦੱਸਣਾ ਵਾ ਕਿ ਤੁਹਾਨੂੰ ਇਹਦਾ ਕੀ ਰਿਜ਼ਲਟ ਮਿਲਿਆ। ਲਓ ਭਈ, ਫੇਸ ਨੂੰ ਆਪਾਂ ਕਰ ਲਿਆ ਸਾਦੇ ਪਾਣੀ ਨਾਲ ਸਾਫ਼। ਉਸ ਤੋਂ ਬਾਅਦ ਆਪਾਂ ਕੋਈ ਵੀ ਤੁਹਾਡੇ ਕੋਲ ਕੋਲਡ ਕਰੀਮ ਆ ਜਾਂ ਨਾਰੀਅਲ ਦਾ ਤੇਲ ਲੈ ਲਓ ਥੋੜ੍ਹਾ ਜਿਹਾ, ਜਾਂ ਫਿਰ ਤੁਸੀਂ ਥੋੜ੍ਹੀ ਜਿਹੀ ਮਲਾਈ ਲੈ ਲਓ, ਕਿਉਂਕਿ ਜਿਹੜਾ ਹੁੰਦਾ ਬੇਸਨ ਨਾ ਉਹ ਖੁਸ਼ਕ ਹੁੰਦਾ ਵਾ ਤੇ ਸਿਆਲ ਦੇ ਵਿੱਚ ਜਦੋਂ ਵੀ ਤੁਸੀਂ ਕੋਈ ਵੀ ਪੈਕ ਲਗਾਉਂਦੇ ਹੋ ਤੇ ਉਸ ਤੋਂ ਬਾਅਦ ਆਪਣੇ ਚਿਹਰੇ ਤੇ ਮੋਇਸਚਰਾਈਜ਼ਰ ਕੋਈ ਨਾ ਕੋਈ ਜ਼ਰੂਰ ਲਗਾਇਆ ਕਰੋ, ਭਾਵੇਂ ਨਾਰੀਅਲ ਦਾ ਤੇਲ ਹੀ ਲਗਾ ਲਓ। ਸੋ ਇਹਦੇ ਨਾਲ ਫੇਸ ਜਿਹੜਾ ਬੜਾ ਸੋਹਣਾ ਗਲੋ ਵੀ ਕਰਦਾ ਵਾ ਔਰ ਜਿਹੜਾ ਆਪਾਂ ਤੁਹਾਨੂੰ ਪੈਕ ਦੱਸਿਆ ਉਹਦੇ ਨਾਲ ਜਿੰਨੀਆਂ ਵੀ ਤੁਹਾਡੀਆਂ ਫਾਈਨ ਲਾਈਨਸ, ਜਿੰਨੀਆਂ ਵੀ ਚਿਹਰੇ ਤੇ ਸਾਰੀਆਂ ਜਿਹੜੀਆਂ ਖਤਮ ਹੋ ਜਾਂਦੀਆਂ ਤੇ ਇਹਦੇ ਨਾਲ ਰੰਗ ਵੀ ਸਾਫ਼ ਹੁੰਦਾ ਤੇ ਕੁਦਰਤੀ ਗਲੋ ਜਿਹੜਾ ਹੁੰਦਾ ਨਾ ਤੁਹਾਡੇ ਚਿਹਰੇ ਤੇ ਅੰਦਰੋਂ ਦੀ ਜਿਹੜਾ ਆਉਂਦਾ ਵਾ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।